ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਮੇਰੇ YouTube channel sidhu raunta ਤੇ। ਸੋ ਜਿਹੜੇ ਵੀਰ ਭਰਾ ਕੋਈ ਚੈਨਲ ਨਾਲ ਨਵੇਂ ਜੁੜੇ ਹੋ, ਚੈਨਲ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਚੰਗੀ ਲੱਗੀ ਤਾਂ ਅੱਗੇ ਜਰੂਰ ਸ਼ੇਅਰ ਕਰਿਓ। ਆਪਾਂ ਪਹਿਲਾਂ ਵੀ ਵੀਡੀਓ ਪਾਈ ਸੀਗੀ ਬਈ ਜਿਹੜੇ ਆਪਾਂ ਮੱਕੀ ਦੇ ਮਹਿੰਗੇ ਬੀਜਾਂ ਬਾਰੇ ਜਾਂ ਕਿਸੇ ਵੀ ਫਸਲ ਦੇ ਆਪਾਂ ਮਹਿੰਗੇ ਬੀਜਾਂ ਪਿੱਛੇ ਭੱਜਦੇ ਹਾਂ, ਕੰਪਨੀ ਨਾਮਵਰ ਕੰਪਨੀ ਦਾ ਆਪਾਂ ਕਹਿੰਦੇ ਨੇ ਬੀਜ ਲੈਣੇ ਆ, ਜਾਂ ਸਿੰਜੈਂਟਾ ਦਾ ਕਹਿੰਦੇ ਨੇ ਅਠਾਰਾਂ ਚੁਤਾਲੀ ਜਾਂ ਕੋਈ ਹੋਰ ਵੀ। ਤੇ ਸਪਰੇਆਂ ਬਾਰੇ ਵੀ ਮੈਂ ਇਹ ਗੱਲ ਕਰਦਾ ਹੁੰਦਾ ਵੀ ਕੋਈ ਨਾਮਵਰ ਕੰਪਨੀ ਦੀ ਆਪਾਂ ਕਹਿ ਦਿੰਦੇ ਹਾਂ, ਨਾਮਵਰ ਕੰਪਨੀ ਦੀ ਆਪਾਂ ਆਹ ਸਪਰੇਅ ਕਰਨੀ ਆ, ਜੇ ਉਹਦੇ 'ਚ ਆਪਾਂ ਕੋਈ ਥੋੜ੍ਹੇ ਜਿਹੇ ਨਾਮ ਵਾਲੀ ਕੰਪਨੀ ਦਾ ਸਾਲਟ ਲੈ ਕੇ ਛਿੜਕ ਦਈਏ ਤਾਂ ਉਹ ਵੀ ਉਨਾ ਹੀ ਕੰਮ ਕਰ ਜਾਂਦਾ। ਉੱਲੀ ਰੋਗ ਵਾਲੀ ਦਵਾਈ ਆ, ਕਈ ਵੀਰ ਗਿਆਰਾਂ ਗਿਆਰਾਂ ਬਾਰਾਂ ਬਾਰਾਂ ਸੌ ਦੀ ਵੀ ਪਾ ਦਿੰਦੇ ਆ, ਤੇ ਦਵਾਈ ਉੱਲੀ ਰੋਗ ਵਾਲੀ ਦੋ ਦੋ ਸੌ ਦੀ, ਢਾਈ ਢਾਈ ਸੌ ਦੀ ਵੀ ਪੈਂਦੀ ਆ ਕਿੱਲੇ ਦੀ। ਸੋ ਇਸੇ ਤਰ੍ਹਾਂ ਮੱਕੀ ਦੇ ਬੀਜ ਦੀ ਗੱਲ ਕਰਦੇ ਹਾਂ। ਆਹ ਤੇ ਜਿਹੜੀ ਤੁਸੀਂ ਸਾਹਮਣੇ ਦੇਖ ਰਹੇ ਹੋ ਤੀਹ ਤੇਤੀ, ਜਦੋਂ ਆਪਾਂ ਬੀਜ ਲੈਣਾ ਹੁੰਦਾ ਨਾ, ਉਦੋਂ ਆਪਾਂ ਨੂੰ ਪਤਾ ਦੁਕਾਨਦਾਰ ਕੀ ਕਹਿੰਦੇ ਹੁੰਦੇ ਆ, ਆਹ ਬੀਜ ਬੀਜੋ ਜੀ, ਇਹ ਗਰਮੀ ਸਹਾਰਦਾ, ਗਰਮੀ 'ਚ ਵੀ ਦਾਣਾ ਪਊਗਾ। ਤੇ ਗਰਮੀ ਇੱਥੇ ਇੰਨੀ ਸੀਗੀ ਵੀ ਮੀਂਹ ਦਾ ਸਾਡੇ ਏਰੀਏ 'ਤੇ ਹਜੇ ਤੱਕ ਕੋਈ ਕਣੀ ਵੀ ਨਹੀਂ ਮੀਂਹ ਦੀ ਪਈ, ਇੱਕ ਦੋ ਛੜਾਕੇ ਜ਼ਰੂਰ ਪਏ ਸੀਗੇ, ਬਸ ਉਹ ਪੰਜ ਪੰਜ ਚਾਰ ਮਿੰਟ ਦੇ ਕਿ ਮਿੱਟੀ 'ਚ ਰੇਤਾ ਹੀ ਦੱਬਿਆ ਸੀ ਇਕੱਲਾ। ਗਰਮੀ ਇੰਨੀ ਹੈ ਤੇ ਆਹ ਸਸਤਾ ਵੀ ਬੀਜਿਆ ਸੀ ਤੀਹ ਤੇਤੀ, ਸਾਰਿਆਂ ਨਾਲੋਂ ਸਸਤਾ ਵੀ ਹੈ ਤੀਹ ਤੇਤੀ। ਤੇ ਮੱਕੀ 'ਚ ਦਾਣੇ ਤੁਸੀਂ ਆਪ ਹੀ ਦੇਖ ਲਓ, ਕੋਈ ਐਂ ਨਹੀਂ ਗਾ ਵੀ ਕੋਈ ਵੀ ਟਾਂਡਾ ਖਾਲੀ ਹੈ, ਸਾਰਿਆਂ ਟਾਂਡਿਆਂ ਨੂੰ ਛੱਲੀਆਂ ਲੱਗੀਆਂ ਵੀਆਂ। ਤੇ ਗਰਮੀ ਦਾ ਕਰਕੇ ਥੋੜ੍ਹੀ ਜਿਹੀ ਇਹ ਦਿੱਕਤ ਜ਼ਰੂਰ ਆਈ ਆ ਵੀ ਐਤਕੀ ਮੱਕੀਆਂ ਨੇ ਸਾਰਿਆਂ ਬੀਆਂ ਨੇ ਜ਼ੋਰ ਬਹੁਤ ਲਵਾਇਆ, ਵੀ ਥੋੜ੍ਹਾ ਜਿਹੀ ਮਿਹਨਤ ਜ਼ਿਆਦਾ ਕਰਨੀ ਪਈ ਆ। ਤੇ ਜਿਵੇਂ ਕਹਿੰਦੇ ਸੀਗੇ ਵੀ ਸਸਤੇ ਬੀਆਂ 'ਚ ਇੱਧਰ ਹਵਾ ਇਹ ਉੱਡ ਰਹੀ ਸੀਗੀ, ਲੋਕ ਇਹ ਗੱਲਾਂ ਕਰ ਰਹੇ ਸੀਗੇ ਵੀ ਸਸਤਿਆਂ ਬੀਆਂ 'ਚ ਦਾਣਾ ਨਹੀਂ ਪੈਣਾ, ਵੀ ਜਿਹਨੇ ਅਠਾਰਾਂ ਚੁਤਾਲੀ ਬੀਜ ਲਈ ਉਹ ਵਧੀਆ ਰਹਿ ਗਿਆ, ਤੇ ਜਿਹਨੇ ਹੋਰ ਕੋਈ ਮੱਕੀ ਦਾ ਬੀਜ ਬੀਜ ਲਿਆ ਨਾ, ਵੀ ਜਿਹੜੇ ਹਿਸਾਬ ਨਾਲ ਗਰਮੀ ਆ ਤੇ ਇੱਧਰ ਇਕੱਲੇ ਟਾਂਡਿਆਂ ਦਾ ਅਚਾਰ ਹੀ ਪਊਗਾ। ਤੇ ਮੱਕੀ 'ਚ ਬਈ ਅਨਾਜ ਜਿਵੇਂ ਦਾਣੇ ਆਪਾਂ ਕਹਿ ਦਈਏ ਵੀ ਦਾਣੇ ਨਹੀਂ ਪੈਣੇ, ਪਰ ਆਹ ਤੁਹਾਡੇ ਸਾਹਮਣੇ ਆ ਤੀਹ ਤੇਤੀ ਰਾਛੀ ਦੀ ਸਾਰਿਆਂ ਨਾਲੋਂ ਸਸਤੀ ਮੱਕੀ ਆ ਇਹ। ਤੇ ਛੱਲੀਆਂ ਹਰੇਕ ਟਾਂਡੇ ਨੂੰ ਛੱਲੀ ਲੱਗੀ ਵੀ ਆ, ਕੋਈ ਟਾਂਡਾ ਛੱਲੀ ਤੋਂ ਬਿਨਾਂ ਨਹੀਂ, ਤੇ ਹਰੇਕ ਟਾਂਡੇ ਦੇ ਵਿੱਚ ਦਾਣੇ ਆ, ਛੱਲੀ 'ਚ ਦਾਣੇ ਹੈਗੇ ਆ, ਪੂਰੇ ਫੁੱਲ ਭਰੇ ਵੇ ਦਾਣੇ ਆ, ਕੋਈ ਐਂ ਨਹੀਂ ਕਹਿੰਦੇ ਵੀ ਬਿਰਲੇ ਆ ਦਾਣੇ। ਤੇ ਕਈ ਕਈ ਵੀਰਾਂ ਦੇ ਮਨ 'ਚ ਇਹ ਭੁਲੇਖਾ ਹੁੰਦਾ ਵੀ ਖੁਣੀ ਅਸੀਂ ਮਹਿੰਗਾ ਵੀ ਬੀਜ ਲਿਆ ਤੇ ਸਾਡੀ ਛੱਲੀ ਨੂੰ ਵੀ ਦਾਣੇ ਲੱਗਣਗੇ। ਇਹ ਬਾਈ ਮੌਸਮ ਦੇ ਹਿਸਾਬ ਨਾਲ ਹੁੰਦਾ। ਆਹ ਵੇਖੋ, ਪੂਰੇ ਦਾਣੇ ਪਏ ਵੇ ਆ। ਸੋ ਇਸ ਕਰਕੇ ਬੇਨਤੀ ਆ ਵੀ ਜੇ ਆਪਾਂ ਇਹ ਲੁੱਟ ਤੋਂ ਬਚ ਗਏ ਤਾਂ ਚੰਗੀ ਗੱਲ ਆ, ਕਿਉਂਕਿ ਜਿਹੜੀਆਂ ਨਾਮਵਰ ਕੰਪਨੀਆਂ ਹੁੰਦੀਆਂ ਨਾ, ਇਹਨਾਂ ਕੋਲ ਗੱਡੀਆਂ ਵੱਡੀਆਂ ਹੁੰਦੀਆਂ, ਖਰਚੇ ਜ਼ਿਆਦਾ ਹੁੰਦੇ ਆ, ਤੇ ਖਰਚੇ ਕਿਹ ਤੋਂ ਲੈਣੇ ਹੁੰਦੇ ਆ? ਆਪਾਂ ਤੋਂ ਹੀ ਲੈਣੇ ਹੁੰਦੇ ਆ। ਤੇ ਬਾਕੀ ਸਾਡੇ ਮੇਰੇ ਖੇਤ ਜਿਹੜਾ ਵੀਰ ਮੱਕੀ ਬੀਜ ਕੇ ਗਿਆ ਸੀਗਾ, ਉਹ ਵੀਰ ਨਾਲ ਮੇਰੀ ਗੱਲ ਹੁੰਦੀ ਰਹਿੰਦੀ ਆ, ਕਿਉਂਕਿ ਮੇਰਾ ਯਾਰ ਦੋਸਤ ਆ ਉਹ। ਉਹ ਕਹਿੰਦਾ ਵੀ ਨਾਮਵਰ ਕੰਪਨੀਆਂ ਦੇ, ਕਹਿੰਦਾ ਮੈਂ ਸਾਰੇ ਜਿੰਨੇ ਵੀ ਘਰਾਂ ਦੇ ਮੱਕੀ ਬੀਜੀ ਆ, ਸਿਰਫ ਬਾਰਾਂ ਘਰਾਂ ਦੇ ਮੱਕੀ ਮੈਂ ਕਹਿੰਦਾ ਵੀ ਨਾਮਵਰ ਕੰਪਨੀਆਂ ਦੀ ਬੀਜੀ ਆ, ਬਾਕੀ ਸਾਰੇ ਤੀਹ ਤੇਤੀ ਜਾਂ ਵੀ ਜਿਹੜੇ ਸਸਤੇ ਬੀਜ ਆ ਉਹ ਬੀਜੇ ਆ, ਤੇ ਪਰ ਕਿਸੇ ਦੇ ਇਹ ਨਹੀਂ ਗੱਲ ਹੋਈ ਵੀ ਛੱਲੀ ਨਹੀਂ ਲੱਗੀ ਜਾਂ ਦਾਣੇ ਨਹੀਂ ਪਏ, ਤੇ ਪੂਰੀ ਵਧੀਆ ਟੌਪ ਦੀਆਂ ਮੱਕੀਆਂ ਖੜ੍ਹੀਆਂ। ਸੋ ਇਹ ਸੀ ਅੱਜ ਦੀ ਮੱਕੀ ਬਾਰੇ ਜਾਣਕਾਰੀ। ਤੇ ਇਹ ਮੱਕੀ ਆਪਣੀ ਬੀਜੀ ਹੈਗੀ ਆ ਪੱਚੀ ਅਪ੍ਰੈਲ ਦੀ, ਪੱਚੀ ਅਪ੍ਰੈਲ ਦੀ, ਤੇ ਅੱਜ ਤਰੀਕ ਹੋ ਗਈ ਆ ਅਠਾਰਾਂ ਜੁਲਾਈ, ਤੇ ਅਠਾਰਾਂ ਜੁਲਾਈ ਹੋ ਗਈ ਆ। ਤੇ ਵੀਰੋ, ਇਹਦਾ ਅਚਾਰ ਆ ਵੀਹ ਜੁਲਾਈ ਤੱਕ ਪਾ ਦੇਣਾ ਆਪਾਂ। ਮੰਨ ਕੇ ਚੱਲੋ ਵੀ ਪਚਾਸੀ ਦਿਨ ਤੇ, ਪਚਾਸੀ ਦਿਨ ਤੇ ਮੈਂ ਪਿਛਲੇ ਸਾਲ ਅਚਾਰ ਪਾਇਆ ਸੀਗਾ, ਤੇ ਪਚਾਸੀ ਦਿਨ ਤੇ ਹੀ ਇਸ ਸਾਲ ਅਚਾਰ ਪਾ ਦੇਣਾ। ਤੇ ਪੂਰਾ ਵਧੀਆ ਦਾਣਾ ਪੱਕਿਆ ਵਾ, ਦੁੱਧ ਤੋਂ ਦੁੱਧ ਵਾਲੀ ਸਟੇਜ ਤੋਂ ਲੰਘ ਚੁੱਕਿਆ ਦਾਣਾ, ਤੇ ਦੋ ਦਿਨਾਂ 'ਚ ਸਿਰ ਪੱਕਣ ਦੇ ਸਾਰ ਤੇ ਆ ਜਾਣਾ ਇਹਨੇ। ਸੋ ਬੇਨਤੀ ਆ ਵੀ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਕਰ ਲਿਓ ਸਬਸਕ੍ਰਾਈਬ, ਤਾਂ ਕਿ ਹੋਰ ਕਿਸੇ ਛੋਟੇ ਕਿਸਾਨ ਵੀਰ ਸਿਰਫ ਇਸ ਕਰਕੇ ਮੱਕੀ ਬੀਜਣ ਤੋਂ ਡਰ ਜਾਂਦੇ ਆ ਵੀ ਬੀਜ ਬਹੁਤ ਮਹਿੰਗਾ ਏ। ਸੋ ਬੀਜ ਮਹਿੰਗੇ ਤੋਂ ਨਾ ਡਰਿਆ ਕਰੋ, ਵੀ ਸਸਤਾ ਬੀਜ ਕੇ ਵੀ ਆਪਾਂ ਵਧੀਆ ਪ੍ਰੋਡਕਸ਼ਨ ਆ, ਜਾਂ ਮੰਨ ਕੇ ਚੱਲ ਵੀ ਆਪਣੀ ਜ਼ਮੀਨ ਦੇ ਹਿਸਾਬ ਨਾਲ ਮੱਕੀ ਨੇ ਹੋਣਾ ਗਾ ਜਾਂ ਆਪਣੀ ਮਿਹਨਤ ਦੇ ਹਿਸਾਬ ਨਾਲ। ਤੇ ਜੇ ਆਪਾਂ ਕਹੀਏ ਵੀ ਇਕੱਲੇ ਬੀਜ ਨੇ, ਜੇ ਬੀਜ ਬੀਜ ਦਈਏ ਆਪਾਂ, ਉਹ 'ਤੇ ਮਿਹਨਤ ਨਾ ਕਰੀਏ, ਤੇ ਉਹ ਆਪਾਂ ਨੂੰ ਕਿਹੜਾ ਆਪਾਂ ਨੂੰ ਘਰੇ ਵੀ ਦਾਣੇ ਉਵੇਂ ਹੀ ਹੋ ਜਾਣਗੇ। ਮਿਹਨਤ ਤਾਂ ਕਰਨ ਨੂੰ ਹੀ ਪੈਣੀ ਆ, ਗੱਲ ਸਾਰੀ ਮਿਹਨਤ ਦੀ ਹੁੰਦੀ ਆ। ਸੋ ਇਹਨਾਂ ਚੀਜ਼ਾਂ ਤੋਂ ਆਪਾਂ ਪਰਹੇਜ਼ ਕਰੀਏ। ਇਹ ਸੀ ਮੱਕੀ ਦੀ ਜਾਣਕਾਰੀ। ਧੰਨਵਾਦ ਦੋਸਤੋ। ਬਾਕੀ ਆਪਾਂ ਤੁਹਾਨੂੰ ਆਪਾਂ ਅੱਗੇ ਵੀਡੀਓ 'ਚ ਛੱਬੀ ਝੋਨੇ ਬਾਰੇ, ਜਿਹੜਾ ਮੂੰਗੀ 'ਚ ਮੂੰਗੀ ਵਾਲਾ ਜ਼ਮੀਨ ਸੀ ਆਪਣੀ, ਮੂੰਗੀ ਬੀਜੀ ਸੀ, ਤੁਸੀਂ ਵੀਡੀਓ ਵੇਖਦੇ ਰਹਿੰਦੇ ਹੋ ਚੈਨਲਾਂ 'ਤੇ, ਤੇ ਉਹਦੇ ਬਾਰੇ ਜਾਣਕਾਰੀ ਦੇਵਾਂਗੇ। ਉਹ ਝੋਨਾ ਆਪਾਂ ਲਾ ਚੁੱਕੇ ਹਾਂ, ਇੱਕ ਅੱਧੇ ਦਿਨ 'ਚ ਬਸ ਆਪਾਂ ਉਹਦੀ ਵੀਡੀਓ ਵੀ ਬਣਾ ਕੇ ਤੁਹਾਡੇ ਤੱਕ ਸ਼ੇਅਰ ਕਰਾਂਗੇ। ਸੋ ਧੰਨਵਾਦ ਦੋਸਤੋ, ਚੈਨਲ ਕਰ ਲਿਓ ਸਬਸਕ੍ਰਾਈਬ।